ਜੇ ਸਿੱਧੂ ਮੂਸੇ ਵਾਲੇ ਦੀ ਲਾਸ਼ ਉਸੇ ਦਿਨ ਸਰਦਾਰ ਬਲਕੌਰ ਸਿੰਘ ਸਿੱਧੂ ਸੜਕ ਤੇ ਧਰ ਲੰਦੇ ਅੱਜ ਪੰਜਾਬ ਦੇ ਹਾਲਾਤ ਨਾ ਹੁੰਦੇ ਥੋੜੀ ਮੌਤ ਤੈ ਹੈ ਥੋੜੇ ਫੈਰ ਵੱਜਣੇ ਤੈ ਨੇ ਜਿਹੜੇ ਪੰਜਾਬ ਦੇ ਲਈ ਸੋਚਦੇ ਹੋ ਗੋਲੀ ਮੇਰੇ ਅੱਜ ਨਹੀਂ ਮੇਰੇ ਵੀ 6 ਮਿੰਟ ਠਹਿਰ ਕੇ ਵੱਜੂ ਪਰ ਮੈਂ ਆਪ ਦੇ ਵੱਲੋਂ ਤਿੰਨ ਨਾਮ ਡਿਸਾਈਡ ਕਰਤੀ ਮੈਂ ਆਪ ਦੇ ਵੱਲੋਂ ਨਾਮ ਡਿਸਾਈਡ ਕੀਤੇ ਆ ਜਿਹੜੇ ਬੰਦੇ ਮੇਰੀ ਲਾਸ਼ ਰੱਖ ਕੇ ਸਰਕਾਰ ਦਾ ਪਿੱਟ ਸਿਆਪਾ ਕਰਨਗੇ ਹੰਡੋ ਦੇ ਐਸਐਸਸੀ ਇਨਚਾਰਜ ਬੈਠੇ ਆ ਜਿਹੜੇ ਕਹਿੰਦੇ ਆ ਪੈਸੇ ਚਟਨੇ ਆ ਜੇ ਕਰੋੜ ਦਿੰਦਾ 50 ਲੱਖ ਦੇ ਕੇ ਨਵੇੜਲਾ ਲਾਲਾ ਆ ਵੀ ਮੌਤ ਤੋਂ ਬਾਅਦ ਆਪਦੀ ਲੜਾਈ ਲੜਨ ਦੇ ਲਈ ਆਪਦੀ ਵਾਰਸ ਤੈਅ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਕਰੇ ਵੀਰ ਬਜਰੰਗੇ ਪੰਜਾਬ ਦੇ ਹਾਲਾਤ ਇਹ ਕਿਸੇ ਤੋਂ ਕੁਝ ਲੁਕੇ ਨਹੀਂ ਹੈਗੇ ਤੇ ਮਾਨਸਾ ਨੇ ਜਿਹੜਾ ਘਾਟਾ ਖਾਦਾ ਸਾਡੇ ਸਿੱਧੂ ਮੂਸੇ ਵਾਲਾ ਸਾਹਿਬ ਤੋਂ ਬਾਅਦ ਇਹ ਕਿਸੇ ਤੋਂ ਵੀ ਲੁਕਿਆ ਨਹੀਂ ਪਾਰ ਇਸ ਸਰਕਾਰ ਦੀ ਬੇਸ਼ਰਮੀ ਇਹ ਵੀ ਕਿਸੇ ਤੋਂ ਲੁਕੀ ਨਹੀਂ ਗੱਲ ਸਤੀਸ਼ ਬਿੱਟੂ ਜੀ ਦੇ ਉੱਤੇ ਚੱਲੀਆਂ ਨੀਟੂ ਜੀ ਸਤੀਸ਼ ਨੀਟੂ ਜੀ ਦੇ ਉੱਤੇ ਚੱਲੀਆਂ ਗੋਲੀਆਂ ਵੀ ਆਪਾਂ ਕਰਦੇ ਆ ਇਹਦੇ ਉੱਤੇ ਮੈਂ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਮੂਸੇ ਵਾਲੇ ਸਾਹਿਬ ਦੇ ਫਾਦਰ ਸਾਹਿਬ ਦੀ ਗੱਲ ਸੁਣੀ ਉਹਨਾਂ ਨੇ ਕਿਹਾ ਵੀ ਅੱਜ ਤੋਂ ਬਾਅਦ ਜੇ ਕੋਈ ਸਾਡੇ ਦੇ ਫਾਇਰਿੰਗ ਹੋਊ ਜਾਂ ਬੰਦਾ ਮਰੂ ਅਸੀਂ ਐਫ ਆਈ ਆਰ ਨਹੀਂ ਦਰਜ ਕਰਾਵਾਂਗੇ ਇਹ ਤਾਂ ਇਹ ਕੁਛ ਭਾਲਦੇ ਆ ਇਹ ਸਰਕਾਰ ਐਡੀ ਬੇਸ਼ਰਮ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਜਿਹੜੇ ਹਾਲਾਤ ਨੇ ਇਹ ਤਾਂ ਇਹ ਕੁਛ ਭਾਲਦੇ ਆ ਮੇਰੇ ਤੇ 16 ਜੂਨ ਨੂੰ ਬਠਿੰਡੇ ਚੱਲੀਆਂ ਗੋਲੀਆਂ ਜਿਦੇ ਚੋਂ 9 ਫਾਇਰ ਹੋਏ 4 ਮੇਰੇ ਹਮਸ਼ਕਲ ਦੇ ਵੱਜੇ ਉੱਚ ਮੈਂ ਬਚ ਗਿਆ ਮੈਂ ਉੱਥੇ ਮੌਕੇ ਤੇ ਸੀ ਬਟਿੰਡਾ ਪੁਲਿਸ ਨੇ ਮੈਨੂੰ ਉਹਦੇ ਵਿੱਚ ਗਵਾਹ ਨਹੀਂ ਬਣਾਇਆ ਮੈਂ ਪਿੱਟ ਪਿੱਟ ਮਰ ਗਿਆ ਉਹਦਾ ਨਤੀਜਾ ਕੀ ਹੋਇਆ 40 ਦਿਨਾਂ ਬਾਅਦ ਉਹਨਾਂ ਦੀ ਜ਼ਮਾਨਤ ਹੋ ਗਈ ਕਿੰਨੇ ਦੀ ਜ਼ਮਾਨਤ ਹੋ ਗਈ ਜਿਨ੍ਹਾਂ ਨੇ ਬੇਕਸੂਰ ਬੰਦਿਆ ਦੇ ਚਾਰ ਫੈਰ ਮਾਰੇ ਜਿਨ੍ਹਾਂ ਕੋਲੋਂ ਅਮਰੀਕਨ ਵੈਪਨ ਮਿਲੇ ਅਮਰੀਕਨ ਵੈਪਨ ਵੀ ਮਿਲੇ ਕਿਹੜੇ ਮਿਲੇ ਜਿਹੜੇ ਆਈਐਸਆਈ ਦੇ ਥਰੂ ਪਾਕਿਸਤਾਨ ਚੋਂ ਆਏ ਵੀ ਸੀ ਪੁਲਿਸ ਦੀ ਬਿਸ਼ਰਮੀ ਦਾ ਇਹ ਆਲਮ ਮੈਂ ਡੇਢ ਮਹੀਨਾ ਪੁਲਿਸ ਨੂੰ ਪਿੱਟੀ ਗਿਆ ਜੀ ਮੇਰੀ ਗਵਾਹੀ ਕਿਉਂ ਨਹੀਂ ਕਰਾਰੇ ਮੈਨੂੰ ਵਿੱਚ ਗਵਾਹ ਕਿਉਂ ਨਹੀਂ ਬਣਾ ਰਹੇ ਦੱਸ ਦੋ ਕਹਿੰਦੇ ਪਾਠਕ ਸਾਹਿਬ ਤੁਹਾਨੂੰ ਗਵਾਹ ਬਣਾ ਨਹੀਂ ਸਕਦੇ ਤੇ ਉਹਦਾ ਨਤੀਜਾ ਤੁਹਾਨੂੰ ਦੱਸਿਆ ਵੀ 40 ਦਿਨਾਂ ਬਾਅਦ 45 ਦਿਨਾਂ ਬਾਅਦ ਉਹਨਾਂ ਦੀ ਜ਼ਮਾਨਤ ਹੋ ਗਈ ਮੈਂ ਮੂਸੇਵਾਲ ਸਾਹਿਬ ਦੇ ਫਾਦਰ ਸਾਹਿਬ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਸਾਰੇ ਜਿੰਨੇ ਵੀ ਖੜੇ ਐ ਜਿਹੜਾ ਜਿਹੜੇ ਪੰਜਾਬ ਬਾਰੇ ਸੋਚਦੇ ਐ ਪੰਜਾਬ ਦੀ ਨੌਜਵਾਨੀ ਬਾਰੇ ਸੋਚਦੇ ਐ ਪੰਜਾਬ ਦੇ ਭਵਿੱਖ ਬਾਰੇ ਸੋਚਦੇ ਐ ਤਿਆਰ ਰਹੋ ਗੋਲੀ ਹਰੇਕ ਦੇ ਵੱਜਣੀ ਐ ਮੈਂ ਤੁਹਾਨੂੰ ਅੱਜ ਦੱਸ ਦੇਣਾ ਚਾਹੁੰਦਾ ਗੋਲੀ ਮੇਰੇ ਅੱਜ ਨਹੀਂ ਮੇਰੇ ਵੀ 6 ਮਿੰਟ ਠਹਿਰ ਕੇ ਵਾਜੂ ਪਰ ਮੈਂ ਆਪਦੇ ਵੱਲੋਂ ਤਿੰਨ ਨਾਮ ਡਿਸਾਈਡ ਕਰਤੀ ਮੈਂ ਆਦੇ ਵੱਲੋਂ ਨਾਮ ਡਿਸਾਈਡ ਕੀਤੇ ਆ ਜਿਹੜੇ ਬੰਦੇ ਮੇਰੀ লাশ ਰੱਖ ਕੇ ਸਰਕਾਰ ਦਾ ਪਿੱਟ ਸਿਆਪਾ ਕਰਨਗੇ ਜਿਹੜੀ ਅੱਗੇ ਦੀ ਪਾਲਸੀ ਬਣਾਉਣਗੇ ਵੀ ਇਸ ਬੇਸ਼ਰਮੀ ਧਾਰਨ ਕੀਤੀ ਵੀ ਪੁਲਿਸ ਨੂੰ ਇਸ ਸਰਕਾਰ ਨੂੰ ਇਹਦਾ ਜਲੂਸ ਕਿਵੇਂ ਕੱਢਣਾ ਨਾ ਤਾਂ ਬਾਕੀ ਕਤਲਾਂ ਦੇ ਵਿੱਚ ਅਜ ਤੱਕ ਗਵਾਹੀਆਂ ਹੋਈਆਂ ਨਾ ਬਾਕੀ ਕਤਲਾਂ ਦੇ ਵਿੱਚ ਅਜ ਤੱਕ ਕਿਸੇ ਨੂੰ ਸਜ਼ਾਵਾ ਹੋਈਆਂ ਇੱਥੋਂ ਤੁਹਾਡੇ ਅੱਗੇ ਬੁਲਾਰੇ ਬੈਠੇ ਆ ਸਮਾਜ ਦੇ ਸੁਭਚਿੰਤਕ ਬੈਠੇ ਆ ਜਿਹੜੇ ਬਠਿੰਡੇ ਮੇਲਾ ਕਾਂਢ ਵੇਲੇ ਵੀ ਗਏ ਸੀ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਬਠਿੰਡੇ ਮਾਲ ਰੋਡ ਦੇ ਪ੍ਰਧਾਨ ਮੇਲਾ ਕਾਂਢ ਦੇ ਸਾਰੇ ਦੇ ਸਾਰੇ ਕਾਤਲ ਬਾ ਇੱਜ਼ਤ ਬਰੀ ਹੋ ਗਏ ਤੇ ਤੁਹਾਡੇ ਮੇਰੇ ਕਾਤਲਾਂ ਨੇ ਵੀ ਕੱਲ ਨੂੰ ਬਾ ਇੱਜ਼ਤ ਬਰੀ ਹੋਣਾ ਕਿਉਂਕਿ ਪੰਜਾਬ ਪੁਲਿਸ ਲੱਗੀ ਵੀ ਹੈ ਕਿ ਜਿਹੜੇ ਇਹਨਾਂ ਦੇ ਕਤਲ ਕਰਦੇ ਆ ਪੰਜਾਬ ਦੇ ਬਲਾਰਿਆਂ ਦੇ ਆਪਾਂ ਇਹਦੀ ਗੱਲ ਰੱਖਣੀ ਆ ਵਰਕਰ ਰੱਖਣੀ ਆ ਜੀ ਜਿਹੜੇ ਜਿਹੜੇ ਥੋੜਾ ਮੇਰਾ ਕੱਲ ਨੂੰ ਕਤਲ ਹੋਣਾ ਹਰੇਕ ਬੰਦਾ ਜੀ ਨੂੰ ਕੋਈ ਵਿਸ਼ਵਾਸ ਹੈ ਆਪ ਦੀ ਦੋ ਤੋਂ ਤਿੰਨ ਬੰਦੇ ਦੀ ਇੱਕ ਟੀਮ ਤਿਆਰ ਕਰ ਦੋ ਜਿਹੜੀ ਇਹ ਪਰਿਵਾਰਾਂ ਨੂੰ ਥੋੜਿਆਂ ਨੂੰ ਜਦੋਂ ਬਲੈਕਮੇਲ ਕਰਦੇ ਆ ਪੁੱਤ ਦੀ ਮਿੱਟੀ ਨਾ ਖਰਾਬ ਕਰੋ ਜੀ ਇਹਦੀ ਮਿੱਟੀ ਨਾ ਰੋਲੋ ਲੋਕ ਹੁਣਾਂ ਪੋਲਿਟਿਕਸ ਕਰਨ ਆਏ ਆ ਇਹਦਾ ਪੋਸਟਮਾਰਟਮ ਕਰਾਓ ਤੇ ਸੰਸਕਾਰ ਕਰਾਓ ਤੇ ਯੱਬ ਨਵੇੜੋ ਮੇਰੇ ਵੱਲੋਂ ਲੋਕ ਆਵਾਜ਼ ਦਾ ਮਨਿੰਦਰ ਸਿੱਧੂ ਬਟਿੰਡੇ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਸੋਨੂ ਮਹੇਸ਼ਵਰੀ ਤੇ ਅੰਮ੍ਰਿਤਸਰ ਤੋਂ ਹਿੰਦੂ ਲੀਡਰ ਲਾਲੀ ਇਹ ਤਿੰਨ ਬੰਦੇ ਡਿਸਾਈਡ ਕੀਤੇ ਗਏ ਆ ਵੀ ਜਿੱਦੇ ਮੇਰੇ ਫੈਰ ਵੱਜੇ ਚਾਹੇ ਕੋਈ ਐਜੀਟੇਸ਼ਨ ਚਲਾਉਣੀ ਹੈ ਚਾਹੇ ਸਰਕਾਰ ਨਾਲ ਲੜਾਈ ਲੜਨੀ ਹੈ ਇਹ ਤਿੰਨ ਬੰਦੇ ਚਲਾਉਣਗੇ ਤਾਂ ਮੇਰੀ ਸਾਰਿਆਂ ਨੂੰ ਅੱਖ ਬਨ ਕੇ ਬੇਨਤੀ ਹੈ ਥੋੜੀ ਮੌਤ ਤੈ ਹੈ ਤੁਹਾਡੇ ਫੈਰ ਵੱਜਣੇ ਤੈ ਨੇ ਜਿਹੜੇ ਪੰਜਾਬ ਦੇ ਲਈ ਸੋਚਦੇ ਹੋ ਬਸ ਤੁਸੀਂ ਇਹ ਸੋਚ ਲਓ ਬਿਦਰੇ ਮਰ ਗਏ ਆਪ ਮਰੇ ਜਗ ਪਰ ਲਉ ਕੋਈ ਮਿੱਟੀ ਨਹੀਂ ਖਰਾਬ ਹੁੰਦੀ ਕੁਛ ਨਹੀਂ ਹੁੰਦੀ ਜੇ ਸਿੱਧੂ ਮੂਸੇ ਵਾਲੇ ਦੀ লাশ ਉਸੇ ਦਿਨ ਸਰਦਾਰ ਬਲਕੌਰ ਸਿੰਘ ਸਿੱਧੂ ਸੜਕ ਤੇ ਧਰ ਲੰਦੇ ਅੱਜ ਪੰਜਾਬ ਦੇ ਹਾਲਾਤ ਨਾ ਹੁੰਦੇ ਅੱਜ ਪੰਜਾਬ ਦਾ ਹਰੇਕ ਵਪਾਰੀ ਹਰੇਕ ਤੀਜਾ ਵਪਾਰੀ ਪੂਰਾ ਫਿਰੋਤੀ ਨਾ ਦੇ ਰਿਆ ਹੁੰਦਾ ਜਿਹੜੇ ਫਰੋਤੀਆਂ ਤੋਂ ਪਰੇਸ਼ਾਨ ਹੋ ਕੇ ਗੈਂਗਸਟਰਾਂ ਤੋਂ ਪਰੇਸ਼ਾਨ ਹੋ ਕੇ ਪੁਲਿਸ ਦੇ ਕੋਲੇ ਜਾਂਦੇ ਆ ਇਹਨਾਂ ਦੇ ਐਸਐਸਸੀਏ ਇੰਚਾਰਜ ਬੈਠੇ ਆ ਜਿਹੜੇ ਕਹਿੰਦੇ ਆ ਪੈਸੇ ਚਟਣੇ ਆ ਜੇ ਕਰੋੜ ਦਿੰਦਾ 50 ਲੱਖ ਦੇ ਕੇ ਨਵੇੜਲਾ ਲਾਲਾ ਇਹ ਤੁਹਾਡੇ ਹਾਲਾਤ ਨੇ ਪੰਜਾਬ ਦੇ ਵਿੱਚ ਇਹ ਬਹੁਤ ਵੱਡੀ ਸੱਚਾਈ ਹੈ ਤਾਂ ਜੋ ਵੀ ਪੰਜਾਬ ਦੇ ਲਈ ਕੋਈ ਘੋਲ ਲੜਨਾ ਚਾਹੁੰਦੇ ਆ ਪੰਜਾਬ ਦੀ ਜਵਾਨੀ ਲਈ ਲੜਨਾ ਚਾਹੁੰਦੇ ਆ ਪੰਜਾਬ ਦੇ ਭਵਿੱਖ ਲਈ ਲੜਨਾ ਚਾਹੁੰਦੇ ਆ ਮੇਰੀ ਉਹਨਾਂ ਨੂੰ ਬੇਨਤੀ ਹੈ ਆ ਵੀ ਮੌਤ ਤੋਂ ਬਾਅਦ ਆਪਦੀ ਲੜਾਈ ਲੜਨ ਦੇ ਲਈ ਆਪਦੀ ਵਾਰਸ ਤੈਅ ਕਰ ਦਿਓ ਧੰਨਵਾਦ